ਚੱਲੀਏ ਜੀ ਹੁਣ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਕਿੱਥੇ? ਬਾਈ ਜੀ,
ਐਫ ਆਈ ਆਰ ਦਰਜ ਹੋ ਗਈ ਤੁਹਾਡੇ ਅਗੇਂਸਟ।
ਓਕੇ, ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ, ਹਾਂ।
ਨਹੀਂ, ਦੱਸ ਦੋ ਨਾ, ਵਾਰੰਟ ਦਿਖਾਓ।
ਮੈਂ ਕਿਹਾ ਵਾਰੰਟ the F I R ਤੇ ਵਾਰੰਟ ਦੀ ਲੋੜ ਨਹੀਂ ਹੁੰਦੀ। ਐਫ ਆਈ ਆਰ, ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ
ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
F I R।
ਬਾਈ ਜੀ, ਮੇਰੇ- ਨਾ ਚੱਲੂ, ਮੈਂ ਮੈਂ ਭੱਜਦਾ ਨਹੀਂ।
ਹੰਗਾਮੀ ਸੂਤਰਾਂ ਤੋਂ ਸਾਨੂੰ ਖਬਰ ਮਿਲੀ ਹੈ ਕਿ ਜੋ ਰਾਜਨੀਤਿਕ ਵਿਸ਼ਲੇਸ਼ਕ ਨੇ ਮਾਲਵਿੰਦਰ ਸਿੰਘ ਮਾਲੀ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਪਟਿਆਲਾ ਤੋਂ, ਉਹਨਾਂ ਦੇ ਭਰਾ ਦੇ ਗ੍ਰਹਿ ਵਿਖੇ, ਰਣਜੀਤ ਸਿੰਘ ਗਰੇਵਾਲ, ਉਹਨਾਂ ਦੇ ਘਰ ਵਿਖੇ ਉਹ ਅੱਜ ਗਏ ਹੋਏ ਸੀਗੇ ਪਟਿਆਲਾ, ਤੇ ਪਟਿਆਲਾ ਤੋਂ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਮੋ- ਮੋਹਾਲੀ ਦਾ ਜਿਹੜਾ I T cell ਹੈ, ਉਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਦੱਸੀ ਗਈ ਹੈ। ਅ, ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਉਸ ਵੀਡੀਓ ਦੇ ਵਿੱਚ ਗ੍ਰਿਫਤਾਰੀ ਕਿਸ ਢੰਗ ਨਾਲ ਕੀਤੀ ਜਾ ਰਹੀ ਹੈ ਮਾਲਵਿੰਦਰ ਸਿੰਘ ਮਾਲੀ ਉਹਨਾਂ ਦੀ, ਉਹਨੂੰ ਤੁਸੀਂ ਸਪਸ਼ਟ ਰੂਪ 'ਚ ਦੇਖ ਸਕਦੇ ਹੋ ਕਿ ਮਾਲਵਿੰਦਰ ਸਿੰਘ ਮਾਲੀ ਜਿਹੜੇ ਨੇ, ਲਗਾਤਾਰ ਜਿਹੜੀ ਪੁਲਿਸ ਪਾਰਟੀ ਆਈ ਹੋਈ ਹੈ, ਜਿਨ੍ਹਾਂ ਚੋਂ ਇੱਕ ਜਿਹੜਾ ਪੁਲਿਸ ਮੁਲਾਜ਼ਮ ਹੈ ਉਸ ਨੇ ਵਰਦੀ ਪਹਿਨੀ ਹੋਈ ਹੈ, ਦੂਜਾ ਸਿਵਲ ਕੱਪੜਿਆਂ ਦੇ ਵਿੱਚ ਹੈ, ਅ, ਜਿਹੜਾ ਕਿ ਉੱਚ ਅਧਿਕਾਰੀ ਕੋਈ ਲੱਗ ਰਿਹਾ। ਉਸ ਨੂੰ ਉਹ ਲਗਾਤਾਰ ਪੁੱਛ ਰਿਹਾ ਕਿ ਤੁਹਾਨੂੰ ਕੋਈ ਤੁਹਾਡੇ ਕੋਲ ਅ, ਜਿਹੜਾ ਕੋਈ ਵਾਰੰਟ ਹੈ, ਕੋਈ ਐਫ ਆਈ ਆਰ ਹੈ, ਜਿਸ ਦੇ ਤਹਿਤ ਤੁਸੀਂ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੋ। ਤਾਂ ਉਹਨਾਂ ਦੇ ਬਾਰ-ਬਾਰ ਪੁੱਛਣ ਦੇ ਬਾਵਜੂਦ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਨਾ ਤਾਂ ਕੋਈ ਗ੍ਰਿਫਤਾਰੀ ਵਾਰੰਟ ਦਿਖਾਇਆ ਜਾਂਦਾ, ਨਾ ਹੀ ਕੋਈ ਐਫ ਆਈ ਆਰ the copy ਦਿਖਾਈ ਜਾਂਦੀ ਹੈ, ਤੇ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਉਹ ਅ, ਜਿਹੜੀ ਐਫ ਆਈ ਆਰ ਹੈ ਉਹਨਾਂ ਦੇ ਖਿਲਾਫ ਦਰਜ ਹੋ ਚੁੱਕੀ ਹੈ I T act ਦੇ ਅੰਡਰ। ਜਦੋਂ ਬਾਰ-ਬਾਰ ਪਰਿਵਾਰ ਪੁੱਛਦਾ, ਉਹਨਾਂ ਦੇ ਬ੍ਰਦਰ ਵੀ ਪੁੱਛਦੇ ਨੇ, ਤਾਂ ਕਹਿੰਦੇ ਨੇ ਕਿ ਸੜਸਠ section sixty seven of the I T Act ਜਿਹੜਾ ਹੈਗਾ, ਉਹਦੇ ਅੰਡਰ ਤੁਹਾਡੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। Section sixty seven of the I T Act ਦੋ ਹਜ਼ਾਰ, ਜਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਪੁਲਿਸ ਨੇ ਜਿਹੜਾ ਪਰਚਾ ਹੈਗਾ ਉਹ ਮਾਲਵਿੰਦਰ ਸਿੰਘ ਮਾਲੀ ਉਹਨਾਂ ਦੇ ਉੱਪਰ ਸੈਕਸ਼ਨ ਸੜਸਠ ਦੇ ਅੰਡਰ ਦਰਜ ਕੀਤਾ ਹੈ। ਇਹ ਦੋ I T act ਹੈ, ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੋ ਹਜ਼ਾਰ, ਸਨ ਦੋ ਹਜ਼ਾਰ ਦੇ ਵਿੱਚ ਬਣਿਆ ਸੀਗਾ। ਇਹ ਜਿਹੜਾ ਐਕਟ ਹੈ ਉਹ ਇਹ ਗੱਲ ਕਹਿੰਦਾ ਹੈ, ਜਿਹੜਾ ਸੈਕਸ਼ਨ ਹੈ ਸੜਸਠ, ਉਹ ਇਹ ਗੱਲ ਕਹਿੰਦਾ ਹੈ ਕਿ section sixty-seven of the Information Technology Act, Act of two thousand in India deals with the punishment for the publication and transmission of the obscene content material in electronic form. ਤੋ ਇਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਵੀ ਜਿਹੜਾ ਕੋਈ ਬੰਦਾ ਇਹ ਜਿਹੜਾ ਕੋਈ ਆਬਸੈਂਸ, ਜਿਹੜਾ ਕੋਈ ਗਲਤ ਮਟੀਰੀਅਲ ਹੈ, ਸੈਕਸ਼ੂਅਲੀ ਐਕਸਪਲੋਇਟੇਟਿਵ ਮਟੀਰੀਅਲ ਹੈ, ਉਸ ਨੂੰ ਪਾਉਂਦਾ ਹੈ, ਕੋਈ ਅਸ਼ਲੀਲ ਮਟੀਰੀਅਲ ਨੂੰ ਪਾਉਂਦਾ, ਉਸ ਦੇ ਉੱਤੇ ਇਹ ਜਿਹੜਾ ਸੈਕਸ਼ਨ ਲੱਗਿਆ ਲਾਇਆ ਜਾਂਦਾ। ਇਹਦੇ ਵਿੱਚ ਤਿੰਨ ਸਾਲ ਤੱਕ ਦੀ ਸਜ਼ਾ ਹੈਗੀ ਆ, ਪੰਜ ਸਾਲ ਤੱਕ ਦੀ ਕਨਵਿਕਸ਼ਨ ਹੋ ਸਕਦੀ ਹੈ। ਤੇ ਇਹਦੇ ਵਿੱਚ ਅ, ਜਿਹੜਾ ਇਹ ਦੱਸਿਆ ਜਾ ਰਿਹਾ, ਤਾਂ ਇਹਦੇ ਵਿੱਚ ਕਿਹੜਾ ਮਟੀਰੀਅਲ ਹੈ ਜਿਹਦੇ ਤਹਿਤ ਇਹ ਲਾਇਆ ਗਿਆ ਸੜਸਠ ਜਿਹੜਾ ਐਕਟ ਹੈ ਉਹ I T act ਦਾ, ਇਹਦੇ ਬਾਰੇ ਪੁਲਿਸ ਨੇ ਕੁਝ ਨਹੀਂ ਦੱਸਿਆ। ਤਾਂ ਇਹ ਜਿਹੜਾ ਸੈਕਸ਼ਨ ਸੜਸਠ ਹੈ ਆਫ I T act ਜਿਹੜਾ, ਇਹਦੇ ਵਿੱਚ ਅੱਗੇ ਸੈਕਸ਼ਨ ਹੈ ਸਤਾਹਠ ਏ, ਸਤਾਹਠ ਬੀ।
ਇਹ ਜਿਹੜਾ ਇਹਨਾਂ ਤੇ ਲਗਾਤਾਰ ਡਿਬੇਟ ਰਹੀ ਹੈ ਕਿ ਇਹਨਾਂ ਦਾ ਮਿਸਯੂਜ਼ ਹੁੰਦਾ ਬਾਰ-ਬਾਰ, ਤਾਂ ਉਸੇ ਤਹਿਤ ਹੀ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ। ਤਾਂ ਇਹ ਹੁਣ ਦੇਖਣਾ ਹੋਏਗਾ ਕਿ ਇਸ ਸੈਕਸ਼ਨ ਨੂੰ ਜਿਹੜੀ ਸਰਕਾਰ ਹੈ ਜਾਂ ਪ੍ਰੋਸੀਕਿਊਸ਼ਨ ਹੈ, ਪੁਲਿਸ ਹੈ, ਉਹ ਕਿੱਦਾਂ ਪ੍ਰੂਵ ਕਰਦੀ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਸਾਡੇ ਕੰਮ ਦੇ ਵਿੱਚ ਵਿਘਨ ਪਾ ਰਹੇ ਹੋ, ਤੇ ਇਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੱਦਾਂ ਕਿ ਆਰਬਿਟਰੀ ਧੱਕਾ ਮੁੱਕੀ ਤਰੀਕੇ ਦੇ ਨਾਲ ਮਾਲਵਿੰਦਰ ਸਿੰਘ ਮਾਲੀ ਉਹਨਾਂ ਨੂੰ ਉਹਨਾਂ ਦੇ ਘਰ ਤੋਂ ਲਿਜਾਇਆ ਗਿਆ। ਤਾਂ ਇਹਦੇ ਵਿੱਚ ਕਾਨੂੰਨ ਕੀ ਕਹਿੰਦਾ? ਕਾਨੂੰਨ ਇਹ ਗੱਲ ਕਹਿੰਦਾ ਕਿ ਜੇ ਕੋਈ ਵੀ ਤੁਹਾਡੇ ਖਿਲਾਫ ਜਿਹੜਾ ਕੋਈ ਬੰਦਾ ਤੁਹਾਨੂੰ ਲੱਗਦਾ ਕਿ ਕੋਗਨੀਜ਼ੈਂਸ ਜਿਹਨੇ ਆਫੈਂਸ ਕੀਤਾ, ਤਾਂ ਉਸ ਆਫੈਂਸ ਤੇ ਪੁਲਿਸ ਜਿਹੜੀ ਹੈ ਕਾਰਵਾਈ ਕਰਕੇ ਐਫ ਆਈ ਆਰ ਵੀ ਦਰਜ ਕਰ ਸਕਦੀ ਹੈ ਤੇ ਉਸ ਨੂੰ ਅਰੈਸਟ ਵੀ ਕਰ ਸਕਦੀ ਹੈ, ਪਰ ਉਹਦਾ ਇੱਕ ਪ੍ਰੋਸੀਜਰ ਹੈ। ਉਹਦਾ ਪ੍ਰੋਸੀਜਰ ਇਹ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਕੋਗਨੀਜ਼ੈਂਸ ਆਫੈਂਸ ਕਿਸੇ ਬੰਦੇ ਦੇ ਵੱਲੋਂ ਕਮਿਟ ਕੀਤਾ ਗਿਆ, ਤਾਂ ਸੀ ਆਰ ਪੀ ਸੀ ਦਾ ਸੈਕਸ਼ਨ ਇਕਤਾਲੀ ਹੈ, ਉਹਦੇ ਅੰਡਰ ਜਿਹੜਾ ਹੈਗਾ ਆ ਉਹ ਇੱਕ ਨੋਟਿਸ ਦੇਣਾ ਵੀ ਜ਼ਰੂਰੀ ਹੁੰਦਾ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕਰਨੀ ਜ਼ਰੂਰੀ ਹੁੰਦੀ ਹੈ ਕਿ ਹਾਂ ਇਹ ਅਫੈਂਸ ਤੁਹਾਡੇ ਖਿਲਾਫ ਆਇਆ, ਤੁਹਾਡਾ ਇਸ ਗੱਲ ਬਾਰੇ ਕੀ ਕਹਿਣਾ ਹੈਗਾ ਕਿ ਵਾਕਈ ਇਹ ਤੁਸੀਂ ਅਫੈਂਸ ਕੀਤਾ, ਉਹਦੀ ਕੋਈ ਜਾਂਚ ਕਰਕੇ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਜਾਂਦੀ ਹੈ। ਜੇ ਪੁਲਿਸ ਜਾਂ ਪੁਲਿਸ ਜਿਹੜੀ ਆ ਐਫ ਆਈ ਆਰ ਦਰਜ ਕਰ ਵੀ ਲਵੇ, ਉਸ ਦੇ ਵਿੱਚ ਵੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਵੀ ਤੁਹਾਡਾ ਅਰੈਸਟ ਜ਼ਰੂਰੀ ਹੈ। ਉਹ ਡਿਸਕ੍ਰਿਸ਼ਨ ਹੈ, ਕੋਗਨੀਜ਼ੈਂਸ ਜੇ ਤੁਸੀਂ ਅਰੈਸਟ ਕਿਸੇ ਬੰਦੇ ਨੂੰ ਕਰਨਾ ਜਾਂ ਨਹੀਂ ਕਰਨਾ, ਉਹ ਇਸ ਗੱਲ ਤੇ ਡਿਪੈਂਡ ਕਰਦਾ ਹੈ ਕਿ ਜਿਸ ਗੁਨਾਹ ਦੇ ਤਹਿਤ, ਜਿਸ ਪਰਚੇ ਦੇ ਥੱਲੇ, ਜਿਹੜੀ ਸੈਕਸ਼ਨ ਦੇ ਥੱਲੇ ਤੁਸੀਂ ਬੰਦੇ ਨੂੰ ਅਰੈਸਟ ਕਰ ਰਹੇ ਹੋ, ਉਹਦੇ ਵਿੱਚ ਬੰਦਾ ਜਾਂਚ ਦੇ ਵਿੱਚ ਕੋਆਪਰੇਟ ਕਰ ਰਿਹਾ ਜਾਂ ਨਹੀਂ ਕਰ ਰਿਹਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਮਾਲਵਿੰਦਰ ਸਿੰਘ ਮਾਲੀ ਇਹ ਗੱਲ ਕਹਿ ਰਹੇ ਆ ਪੁਲਿਸ ਨੂੰ ਕਿ ਹਾਂਜੀ ਮੈਂ ਬਿਲਕੁਲ ਕਿਤੇ ਨਹੀਂ ਭੱਜਦਾ, ਮੈਂ ਤੁਹਾਨੂੰ ਕੋਆਪਰੇਟ ਕਰ ਰਿਹਾ, ਮੈਂ ਸਹਿਯੋਗ ਦੇਵਾਂਗਾ ਜਾਂਚ ਦੇ ਵਿੱਚ। ਤਾਂ ਜਦੋਂ ਬੰਦਾ ਸਹਿਯੋਗ ਦੇ ਰਿਹਾ ਜਾਂਚ ਦੇ ਵਿੱਚ, ਤਾਂ ਫਿਰ ਪੁਲਿਸ ਕੋਲ ਅਰੈਸਟ ਕਰਨ ਦੀ ਕੀ ਉਹਨਾਂ ਨੂੰ ਨੌਬਤ ਹੈ, ਕੀ ਉਹਨਾਂ ਦੀ ਜ਼ਰੂਰਤ ਹੈ, ਇਸ ਨੂੰ ਪੁਲਿਸ ਨੇ ਹਾਲੇ ਤੱਕ ਐਕਸਪਲੇਨ ਨਹੀਂ ਕੀਤਾ। ਰਾਤ ਦੇ ਸਾਢੇ ਅੱਠ ਵਜੇ ਹੋਏ ਨੇ, ਸਾਡੀ ਉਹਨਾਂ ਦੇ ਬ੍ਰਦਰ ਨਾਲ ਗੱਲ ਹੋਈ ਹੈ ਰਣਜੀਤ ਸਿੰਘ ਗਰੇਵਾਲ ਨਾਲ। ਉਹਨਾਂ ਰਾਤ ਦੇ ਸਾਢੇ ਅੱਠ ਵਜੇ ਪੁਲਿਸ ਨੂੰ ਕੀ ਅਰਜੈਂਸੀ ਹੈ? ਜੇ ਉਹਨਾਂ ਕੋਲ ਕੋਈ ਕੰਪਲੇਂਟ ਆਈ ਵੀ ਹੈ ਤਾਂ ਉਹਨਾਂ ਨੇ ਅਰਜੈਂਸੀ ਦਾ ਕੀ ਕਾਰਨ ਹੈ, ਇਸ ਨੂੰ ਹਾਲੇ ਤੱਕ ਐਕਸਪਲੇਨ ਨਹੀਂ ਕੀਤਾ ਪਰਿਵਾਰ ਨੂੰ। ਕੱਲ੍ਹ ਤੱਕ ਹੋ ਸਕਦਾ ਕੋਈ ਐਕਸਪਲੇਨੇਸ਼ਨ ਆ ਜਾਏ ਪੁਲਿਸ ਦੇ ਵੱਲੋਂ। ਤੇ ਫਿਰ ਜਦੋਂ ਉਹ ਜਾਂਚ ਦੇ ਵਿੱਚ ਕੋਆਪਰੇਟ ਕਰ ਰਹੇ ਆ, ਉਸ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਫੜਿਆ ਜਾਂਦਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾ, ਤੇ ਸਰਕਾਰ ਨੂੰ ਜਿਹੜਾ ਹੈਗਾ ਪਰਿਵਾਰ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਕਿੱਥੇ ਲੈ ਕੇ ਜਾ ਰਹੇ ਆ। ਸੀ ਆਈ ਏ ਸਟਾਫ ਜਿਹੜੇ ਪੱਤਰਕਾਰ ਨੇ ਉਹ ਇੱਥੇ ਪਹੁੰਚੇ ਨੇ ਮੋਹਾਲੀ, ਉੱਥੇ ਮੋਹਾਲੀ ਦੀ ਪੁਲਿਸ ਕੁਛ ਨਹੀਂ ਦੱਸ ਰਹੀ। ਤਾਂ ਜਿਹੜਾ ਸਾਰਾ ਪ੍ਰੋਸੀਜਰ ਹੈ ਉਸ ਨੂੰ ਜਿਸ ਢੰਗ ਦੇ ਨਾਲ ਮਧੋਲਿਆ ਗਿਆ, ਉਹ ਇਹਦੀ ਸਪਸ਼ਟ ਮਿਸਾਲ ਹੈ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਲਗਾਤਾਰ ਜਿਹੜੇ ਨੇ ਜਦੋਂ ਤੋਂ ਭਗਵੰਤ ਮਾਨ ਸਰਕਾਰ ਬਣੀ ਹੈ ਜਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ, ਉਹ ਇੱਕ ਰਾਜਨੀਤਿਕ ਆਲੋਚਕ ਹੋਣ ਕਰਕੇ, ਇੱਕ ਵਿਸ਼ਲੇਸ਼ਕ ਹੋਣ ਕਰਕੇ ਤਾਂ ਸਰਕਾਰਾਂ ਦੇ ਚੰਗੇ ਮਾੜੇ ਜਿਹੜੇ ਕੰਮ ਹੁੰਦੇ ਆ ਉਹਨਾਂ ਦੀ ਉਹ ਕ੍ਰਿਟਿਸਿਜ਼ਮ ਵੀ ਕਰਦੇ ਆ, ਕੰਸਟਰਕਟਿਵ ਕ੍ਰਿਟਿਸਿਜ਼ਮ ਕਰਦੇ ਆ। ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਆ ਬੇਬਾਕੀ ਦੇ ਨਾਲ। ਪਰ ਜੇ ਸਰਕਾਰ ਨੂੰ ਉਹਨਾਂ ਦੇ ਨਾਲ ਕੋਈ ਗਰਜ ਸੀ ਜਾਂ ਉਹਨਾਂ ਕੋਲ ਕੋਈ ਕੰਪਲੇਂਟ ਸੀ ਪੁਲਿਸ ਕੋਲ, ਤਾਂ ਉਹਨਾਂ ਨੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਇੰਟੀਮੇਸ਼ਨ ਦੇਣਾ ਉਹਨਾਂ ਦਾ ਫਰਜ਼ ਬਣਦਾ ਸੀ ਕਿ ਜੋ ਕਾਨੂੰਨ ਕਹਿੰਦਾ ਕਿ ਕਾਨੂੰਨ ਦੇ ਵਿੱਚ ਜਦੋਂ ਤੁਸੀਂ ਆਰਬਿਟਰੇਰੀ ਤਰੀਕੇ ਦੇ ਨਾਲ ਬ- ਇੱਕ ਬਜ਼ੁਰਗ ਆਦਮੀ ਆ, ਉਸ ਨੂੰ ਤੁਸੀਂ ਗ੍ਰਿਫਤਾਰ ਕਰ ਰਹੇ ਹੋ ਤੇ ਤੁਸੀਂ ਇਹ ਵੀ ਨਹੀਂ ਦੱਸ ਰਹੇ, ਨਾ ਤਾਂ ਐਫ ਆਈ ਆਰ the copy ਦਿਖਾ ਰਹੇ ਹੋ। F I R the copy ਦਿਖਾਉਣੀ ਅ, ਜ਼ਰੂਰੀ ਸੀ, ਘੱਟੋ ਘੱਟ ਪਰਿਵਾਰ ਨੂੰ ਦੱਸਿਆ ਜਾਂਦਾ ਕਿਸ ਐਕਟ ਦੇ ਤਹਿਤ ਫੜਿਆ ਗਿਆ। ਦੂਸਰਾ ਜਿਹੜਾ ਸੀਗਾ, ਉਹਨਾਂ ਦੀ ਇੰਟੀਮੇਸ਼ਨ, ਪਹਿਲਾਂ ਨੋਟਿਸ ਕੀਤਾ ਜਾਂਦਾ, ਨੋਟਿਸ ਤੋਂ ਬਾਅਦ ਉਹ ਐਫ ਆਈ ਦੱਸਿਆ ਜਾਂਦਾ ਕਿ ਤੁਹਾਡੇ ਖਿਲਾਫ ਇਹ ਕੰਪਲੇਂਟ ਆਈ ਹੈ ਤੇ ਅਸੀਂ ਐਫ ਆਈ ਆਰ ਕਰਨੀ ਹੈ, ਐਫ ਆਈ ਆਰ ਅਸੀਂ ਅ, ਇਸ ਤੇ ਤੁਹਾਨੂੰ ਗ੍ਰਿਫਤਾਰ ਕਰਨਾ। ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ ਇਹਦੇ ਉੱਤੇ, ਸੁਪਰੀਮ ਕੋਰਟ ਦੀ ਅਥਾਰਟੀਜ਼ ਨੇ ਕਿ ਤੁਸੀਂ ਇਸ ਨੂੰ ਕਿਸ ਢੰਗ ਦੇ ਨਾਲ ਐਫ ਆਈ ਆਰ ਦੇ ਵਿੱਚ ਕਿਸੇ ਬੰਦੇ ਨੂੰ ਅਰੈਸਟ ਕਰ ਸਕਦੇ ਹੋ। ਨੈਸੈਸਿਟੀ ਆਫ the arrest ਜਿਹੜੀ ਆ, ਉਹ ਪੁਲਿਸ ਨੂੰ ਪ੍ਰੂਵ ਕਰਨੀ ਪੈਂਦੀ ਹੈ। ਤੋ ਇਹਦੇ ਵਿੱਚ ਕੀ ਜ਼ਰੂਰਤ ਸੀ, ਕੀ ਅਰਜੈਂਸੀ ਸੀ, ਇਹ ਤਾਂ ਹੁਣ ਭਗਵੰਤ ਮਾਨ ਸਰਕਾਰ ਦੱਸ ਸਕਦੀ ਹੈ। ਪਰ ਜਿਸ ਢੰਗ ਦੇ ਨਾਲ ਅ, ਪ- ਜੋ ਮਾਲਵਿੰਦਰ ਸਿੰਘ ਮਾਲੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਇੱਕ ਸਨਮਾਨਿਤ ਸ਼ਖਸੀਅਤ ਨੇ, ਕਾਫੀ ਸਾਰੇ ਲੋਕ ਉਹਨਾਂ ਨੂੰ ਜਾਣਦੇ ਨੇ, ਇੱਕ ਪਬਲਿਕ ਫਿਗਰ ਨੇ, ਉਹਦੇ ਬਾਵਜੂਦ ਵੀ ਜਿਸ ਐਰੋਗੈਂਸ ਦੇ ਨਾਲ ਪੰਜਾਬ ਪੁਲਿਸ ਗੱਲ ਕਰ ਰਹੀ ਹੈ, ਤੁਸੀਂ ਦੇਖੋ ਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਬਾਈ ਜੀ ਕਹਿ ਕੇ ਬੋਲ ਰਿਹਾ ਤੇ ਉਹ ਕਿਸ ਐਰੋਗੈਂਸ ਦੇ ਨਾਲ ਜਿਹੜੀ ਆ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਗੱਲ ਕਰ ਰਹੇ ਆ ਇੱਕ ਥ੍ਰੈਟਨਿੰਗ ਵੇ ਦੇ ਵਿੱਚ, ਤੇ ਉਹ ਉਸ ਚੋਂ ਪੁਲਿਸ ਦਾ ਲਹਿਜਾ ਜਿਹੜਾ ਹੈਗਾ ਉਹ ਸਮਝਿਆ ਜਾ ਸਕਦਾ। ਤੇ ਇਸ ਨੂੰ ਅ, ਬਾਕੀ ਜਿਹੜਾ ਹੈਗਾ ਆਉਣ ਵਾਲੀਆਂ ਡਿਟੇਲਸ ਜਿਹੜੀਆਂ ਜਦੋਂ ਵੀ ਅ, ਆਉਣ ਵਾਲੇ ਸਮੇਂ ਦੇ ਵਿੱਚ ਆਉਂਦੀਆਂ ਨੇ, ਕੱਲ੍ਹ ਦੀਆਂ ਜੋ ਵੀ ਡਿਟੇਲਸ ਹੋਣਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਤੇ ਹਾਲੇ ਤੱਕ ਅਸੀਂ ਤੁਹਾਨੂੰ ਇਹੀ ਇਨਫੋਰਮੇਸ਼ਨ ਦੇ ਸਕਦੇ ਹਾਂ ਕਿ ਪ- ਜੋ ਅ, ਮਾਲਵਿੰਦਰ ਸਿੰਘ ਮਾਲੀ ਨੇ, ਉਹਨਾਂ ਨੂੰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਜੋ ਪੁਲਿਸ ਪਾਰਟੀ ਨੇ ਦੱਸਿਆ ਕਿ I T act ਦਾ ਜਿਹੜਾ ਸੈਕਸ਼ਨ ਸੱਠ ਸੱਤ ਹੈ ਉਸ ਦੇ ਤਹਿਤ ਕੀਤੀ ਗਈ ਹੈ। ਤੇ ਇਸ ਦੇ ਵਿੱਚ ਹੁਣ ਅਗਲੀ ਐਫ ਆਈ ਆਰ ਦੀ ਇਬਾਰਤ ਕੀ ਹੈ, ਕਿਸ ਇੰਟਰਵਿਊ ਦੇ ਤਹਿਤ ਕੀਤੀ ਗਈ ਹੈ, ਕਿਸ ਵੀਡੀਓ ਦੇ ਥੱਲੇ ਕੀਤੀ ਗਈ ਹੈ, ਕਿਸ ਪੋਸਟ ਦੇ ਥੱਲੇ ਕੀਤੀ ਗਈ ਹੈ, ਉਹ ਪੋਸਟ ਕੋਈ ਤਾਜ਼ੀ ਹੈ ਜਾਂ ਨਵੀਂ ਹੈ ਜਾਂ ਕੋਈ ਪੁਰਾਣੀ ਹੈ, ਇਸ ਦੇ ਬਾਰੇ ਹਜੇ ਕੋਈ ਵੀ ਜਾਣਕਾਰੀ ਹੈ ਪੁਲਿਸ ਦੇ ਵੱਲੋਂ ਨਹੀਂ ਦਿੱਤੀ ਗਈ।
ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ।
ਇਹਨਾਂ ਦੇ ਪਿੰਡ ਤੋਂ।
ਬਾਈ ਇੱਧਰ ਇੱਧਰ ਸਰ ਆਓ ਸਰ, ਤੁਸੀਂ ਥੋੜਾ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਕੋਈ ਨਹੀਂ, ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਬਾਈ ਤੁਹਾਨੂੰ ਬੇਨਤੀ ਕੀਤੀ ਹੈ।
ਮੈਂ ਬੈਠ ਕੇ ਨਾ ਮੈਂ ਇੱਥੇ ਬੈਠਣਾ। ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਬੈਠ ਗਿਆ ਵੀਰੇ ਜੀ।
ਬੇਨਤੀ ਕੀਤੀ ਹੈ, ਹੁਕਮ ਨਹੀਂ ਕੀਤਾ। ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰ ਦੀ ਵਰਦੀ ਪਾਈ ਹੋਈ ਹੈ ਜੀ।
ਯੂਨੀਫਾਰਮ ਪਾਈ ਹੋਈ।
ਨਾ, ਕਿੱਥੇ ਹੋ?
ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ, ਵਰਦੀ ਤਾਂ ਮੈਂ ਵੀ ਪਾ ਲੂੰ, ਤੁਸੀਂ ਤੁਹਾਡੀ ਪੋਸਟ ਕਿੱਥੇ ਆ?
ਪਾ ਲਓ ਜੀ ਫਿਰ। ਤੁਸੀਂ ਪਾ ਲਓ ਜੀ ਫਿਰ।
ਨਾ, ਤੁਹਾਡਾ ਨਾਂ ਕੀ ਆ, ਪੋਸਟ ਕੀ ਆ?
ਮੇਰਾ ਨੰਬਰ ਨਾਮ ਨੰਬਰ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ।
ਹਾਂਜੀ।
ਪੋਸਟਿੰਗ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ।
ਨਾ, ਤੁਸੀਂ ਕਿਉਂ ਨਹੀਂ ਦੱਸਦੇ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ, ਓਕੇ,
ਠੀਕ ਹੈ ਜੀ, ਹਾਂਜੀ।
ਚੱਲੀਏ ਜੀ ਹੁਣ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਕਿੱਥੇ ਬਾਈ ਜੀ?
ਐਫ ਆਈ ਆਰ ਦਰਜ ਹੋ ਗਈ ਤੁਹਾਡੇ ਅਗੇਂਸਟ ਜੀ, ਉਹਦੇ ਅਗੇਂਸਟ ਕਰਨਾ।
ਓਕੇ ਓਕੇ, ਇਨਵੈਸਟੀਗੇਸ਼ਨ ਹੋ ਗਈ ਬਾਈ ਜੀ।
ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ, ਅਸੀਂ ਤੁਹਾਡੇ ਨਾਲ, ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੇ ਨਾਲ ਸਾ- ਅਸੀਂ ਰਿਸਪੈਕਟਫੁਲੀ ਗੱਲ ਕਰ ਰਹੇ ਹਾਂ, ਪਲੀਜ਼।
ਉਹ ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ।
ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ, ਸੁਣੋ ਪਹਿਲਾਂ ਮੈਂ ਜੋ ਕਹਿ ਰਿਹਾ ਆਪ, ਹਾਂ ਬਿਲਕੁਲ ਆਏ ਹਾਂ, ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਰਾ ਤੁਸੀਂ ਮੈਨੂੰ ਅਰੈਸਟ ਕਰ ਰਹੇ ਹੋ ਮੈਨੂੰ? ਅੱਛਾ ਜੀ। ਨਾ ਬਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ।
ਓਕੇ ਓਕੇ।
ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ,
ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ,
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ
ਦੱਸ ਦੋ ਫਿਰ।
ਮੈਂ ਕਿਹਾ ਵਾਰੰਟ ਦੀ ਐਫ ਆਈ ਆਰ ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ।
ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ, ਐਫ I R ਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ।
warrant the ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣਾ, ਓਪਨ ਦਰਵਾਜ਼ੇ ਤੋਂ ਬੈਲ ਮਾਰ ਕੇ ਆਏ ਆ।
ਨਾ ਨਾ ਨਾ, ਨਹੀਂ, ਦੇਖੋ ਤੁਸੀਂ ਪੁਲਿਸ ਅਫਸਰ ਬਾਈ ਜੀ, ਮੇਰੇ- ਨਾ ਚੱਲੂ, ਮੈਂ ਮੈਂ ਭੱਜਦਾ ਨਹੀਂ, ਚੱਲੂ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ, ਵੇਟ ਕਰੋ,
ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ, ਕੋਈ ਗੱਲ ਨਹੀਂ ਬ੍ਰਦਰ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ, ਤੁਹਾਡਾ ਵਕੀਲ ਦੱਸ ਦੇਵੇ ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ ਐਫ ਆਈ ਆਰ ਦੇ ਬਿਹਾਫ ਤੇ।
ਦਿਖਾਓ ਦਿਖਾਓ। ਨਹੀਂ, ਵਕੀਲ ਨਹੀਂ ਨਾ, ਤੁਹਾਡੇ ਕੋਲੇ ਪਾਵਰ ਆ, ਮੰਨਦਾ ਮੈਂ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸੁਣੋ, ਸਾਡੇ ਕੋਲ ਐਫ ਆਈ ਆਰ ਦੇ ਬਿਹਾਫ ਤੇ ਪਾਵਰ ਹੈ ਜੀ। ਸੁਣੋ, ਐਫ ਆਈ ਆਰ ਦੇ ਬਿਹਾਫ ਤੇ ਸਾਡੇ ਕੋਲ ਪਾਵਰ ਹੈ, ਅਸੀਂ ਉਸ ਗਰਾਊਂਡ, ਹਾਂ, ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, ਐਫ ਆਈ ਆਰ ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ
ਮੈਂ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ,
ਐਫ ਆਈ ਆਰ
ਤੁਹਾਡਾ।
ਆਇਡੈਂਟੀਟੀ ਦੇਤੀ, ਆਇਡੈਂਟੀਟੀ ਦੇ।
ਕੀ ਆ ਬਾਈ ਜੀ?
ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨਹੀਂ।
ਐਫ ਆਈ ਆਰ ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ
ਬਾਈ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਦੱਸਦਾ
ਬਸ ਚਲੋ ਬਾਈ ਜੀ। ਹੁਣ ਮੈਂ ਜੋ ਕਹਿ ਰਿਹਾ, ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ ਹੈ, ਠੀਕ ਹੈ ਜੀ।
ਕਿੱਥੇ ਚੱਲੋ
I T city ਥਾਣੇ ਪੁਲਿਸ ਸਟੇਸ਼ਨ ਤੁਹਾਡੀ ਐਫ ਆਈ ਆਰ ਲੌਜ ਹੋਈ ਹੈ।
ਨਾ, ਕੀ ਐਫ ਆਈ ਆਰ ਕੀ ਆ ਮੈਨੂੰ?
ਜੋ ਮੈਂ ਕਹਿ ਰਿਹਾ ਤੁਹਾਨੂੰ ਜੀ, I T
ਨਹੀਂ, ਦੱਸੋ ਤਾਂ ਸਹੀ ਬਾਈ ਜੀ,
ਅੱਛਾ
ਸਤਾਹਠ I T ਸਤਾਹਠ
ਸਾਨੂੰ
ਤੁਸੀਂ ਮੈਂ
I T act
ਕੀ ਪਤਾ।
ਬਾਈ ਜੀ, ਮੈਂ ਚੱਲਦਾ ਮੈਂ ਬਾਈ ਜੀ, ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ।
ਦੇ ਤਹਿਤ ਐਫ I R ਦਰਜ ਹੋ। ਸਤੱਤਰ ਸੁਣੋ, ਸਤੱਤਰ ਸੁਣ ਲਓ, ਮੇਰੀ ਗੱਲ ਸੁਣ ਲਓ, ਸੁਣ ਸੁਣ ਲਓ ਤੁਸੀਂ ਤੁਸੀਂ ਸਤੱਤਰ, ਪਹਿਲਾਂ ਮੇਰੀ ਗੱਲ ਸੁਣੋ, ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ, ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ,
ਸਤੱਤਰ I T city, ਉਹ ਤੁਹਾਨੂੰ ਤੁਸੀਂ ਪੁੱਛਿਓ, I T
ਕੀ ਹੁੰਦਾ ਉਹ? ਨਾ ਤੁਸੀਂ ਸਮਝਾਓ
ਨਹੀਂ, ਤੁਸੀਂ ਦੱਸੋ ਤਾਂ ਸਹੀ।
act ਦੇ I T ਐਕਟ ਦੇ ਅਧੀਨ ਦਰਜ ਹੋਈ ਹੈ।
ਨਾ, ਦੱਸੋ ਨਾ, ਐਫ ਆਈ ਆਰ ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊ ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੁਹਾਨੂੰ ਪਤਾ ਨਹੀਂ ਵੀ ਐਫ ਆਈ ਆਰ ਕੀ ਆ, ਐਕਟ ਕੀ ਆ? ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ, ਫੜੋ ਫੜੋ ਯਾਰ, ਬੁਲਾ
ਆਓ ਆਓ
ਨਹੀਂ ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਹਾਨੂੰ ਤੁਹਾਡੇ
ਬਾਕੀ ਬੰਦੇ ਵੀ ਉਹਨਾਂ ਨੂੰ। ਤੁਸੀਂ
ਆਪ ਹੀ ਵਗ
ਨਾਲ
ਨਾ ਉਹ
ਜੂ ਯਾਰ, ਐਡੀ ਕੀ ਗੱਲ ਆ
ਬਾਈ ਜੀ,
ਕੋਈ ਨਹੀਂ,
ਯਾਰ। ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਸੇ ਨਹੀਂ ਰਿਹਾ ਸਾਰਾ ਕੁਝ।
ਮੈਂ ਤੁਹਾਡੇ ਨਾਲ ਆਪ ਤੁਰੂ ਬਾਈ ਜੀ, ਮੈਂ ਪਹਿਲੀ
ਤੁਸੀਂ ਸਰਦਾਰ ਸਾਹਿਬ, ਵੀਡੀਓ ਬਣਾਈ ਤੁਸੀਂ, ਤਿੰਨਾਂ ਨੇ ਪੈਗ ਲਾਏ ਹੋਏ ਆ।
ਹਾਂ, ਪੈਗ ਲਾਏ ਹੋਏ ਆ ਜੀ।
ਲਾਏ ਹੋਏ ਨਾ?
ਅਸੀਂ ਅੱਛਾ।
ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ। ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਮੈਂ ਇੱਥੇ ਹੁਣੇ ਇਸੇ ਟਾਈਮ ਨਹੀਂ ਨਹੀਂ ਪਾ ਰਹੇ ਤੁਸੀਂ।
ਕੋਈ ਵਿਘਨ ਨਹੀਂ ਪਾਉਂਦਾ। ਨਾ, ਨਾ,
ਤੁਸੀਂ ਪਾ ਰਹੇ।
ਅਸੀਂ ਵਿਗੜ ਕਿਉਂ ਪਾਵਾਂਗੇ?
ਮੈਂ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ, ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ।
ਮੈਂ ਕਿਹਾ ਬਸ ਫਿਰ ਚਲੋ।
ਤੁਹਾਨੂੰ ਮੰਦਾ ਚੰਗਾ ਬੋਲਿਆ?
ਹੁਣੇ ਤੁਰੂ।
ਯਾਰ, ਹੁਣ ਕੱਪੜੇ ਤਾਂ ਪਾ ਲੈਣ।
ਬਾਈ ਜੀ, ਮੈਂ ਹੁਣੇ ਤੁਰੂ।
ਚਲੋ।
ਮੈਨੂੰ ਕੋਈ ਤੁਹਾਡੇ ਨਾਲ ਰੌਲਾ ਨਹੀਂ।
ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ। ਇੱਕ ਮਿੰਟ, ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ।
ਓਏ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਅੱਛਾ, ਮੇਰੀ ਗੱਲ ਮੇਰੀ ਗੱਲ ਨਾ, ਨਾ।
ਤੁਸੀਂ ਗੱਲ ਕਹੀ ਆ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ। ਇੱਕ ਮਿੰਟ।
ਨਾ।
ਇੱਕ ਮਿੰਟ ਰੁਕੋ।
ਇੱਕ-
ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਬਾਈ ਜੀ, ਤੁਸੀਂ ਮੇਰੀ ਗੱਲ ਨਾ,
ਅਸੀਂ ਡਿਊਟੀ 'ਚ ਵਿਗੜ ਪਾਇਆ? ਨਾ, ਨਾ।
ਆਰਗੂ ਤੁਸੀਂ ਪਾ ਰਹੇ ਆ। ਤੁਸੀਂ ਪਾ ਰਹੇ ਆ।
ਨਹੀਂ ਪਾ ਰਹੇ।
ਪਾ ਰਹੇ ਆ ਤੁਸੀਂ। ਕੋਈ ਬੰਦਾ ਸਾਨੂੰ ਕੁਐਸਚਨ ਕਰੇ।
ਤੁਸੀਂ ਮੈਨੂੰ
ਕੋਈ ਨਹੀਂ।
ਤੁਸੀਂ ਪਾ ਰਹੇ, ਕੋਈ ਨਹੀਂ। ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ, ਕੋਈ ਪ੍ਰੋਬਲਮ
ਨਾ, ਨਾ।
ਕੋਈ ਨਹੀਂ। ਫਿਰ ਕੀ ਹੋ ਗਿਆ?
ਤੁਸੀਂ ਮੈਨੂੰ ਇਹ ਦੱਸੋ, ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ ਨਾ।
ਨਹੀਂ, ਜਦੋਂ ਤੁਰਨਾ ਨਹੀਂ, ਉਹਨੂੰ ਕੀ ਕਹਿੰਦੇ ਆ? ਬਸ ਫਿਰ ਚਲੋ।
ਬਾਈ ਜੀ, ਮੇਰੇ ਦਵਾਈਆਂ ਨੇ।
ਮੈਂ ਕਿਹਾ ਸਾਰਾ ਮੇਰੀ ਗੱਲ
ਦਵਾਈਆਂ ਲਿਆ ਦਿਓ ਭਾਜੀ ਦੀਆਂ, ਦਵਾਈਆਂ ਤਾਂ ਲਿਆ ਦਿਓ।
ਰਿਸਪੈਕਟਫੁਲੀ ਲੈ ਕੇ ਚੱਲੇ ਆ।